ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਮੈਂ ਤੁਹਾਡੇ ਆਪਣੇ ਚੈਨਲ P B ਸਤੱਤਰ STUDY POINT ਤੇ ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਲੈ ਕੇ ਆਇਆ ਹਾਂ ਮੋਸਟ ਇੰਪੋਰਟੈਂਟ M C Q, electrician ਦੇ ਨਾਲ ਮੋਸਟ ਇੰਪੋਰਟੈਂਟ M C Q ਲੈ ਕੇ ਆਇਆ ਹਾਂ। ਜਿਵੇਂ ਤੁਹਾਨੂੰ ਪਤਾ ਹੈ, P S P C L, P S T C L A L M ਦੀਆਂ ਵੈਕੈਂਸੀਆਂ ਨਿਕਲੀਆਂ ਹੋਈਆਂ ਹਨ, ਪੱਚੀ ਸੌ ਦੇ ਕਰੀਬ ਵੈਕੈਂਸੀਆਂ ਹਨ। ਉਹਨਾਂ ਦੀ ਤਿਆਰੀ ਲਈ ਅਸੀਂ ਹਰ ਰੋਜ਼ ਇਸ YouTube channel ਤੇ ਬਿਲਕੁਲ ਫ੍ਰੀ ਹੀ ਵੀਡੀਓ ਹਰ ਰੋਜ਼ ਇੱਕ ਪਾਈਦਾ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਏਗੀ ਜੀ। ਵੀਡੀਓ ਨੂੰ ਪੂਰੀ ਜ਼ਰੂਰ ਦੇਖੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਫਿਰ ਲਾਈਕ ਕਰੋ, ਪਹਿਲਾਂ ਲਾਈਕ ਕਰਨ ਦਾ ਕੋਈ ਫਾਇਦਾ ਨਹੀਂ। ਸਾਰੀ ਵੀਡੀਓ ਜ਼ਰੂਰ ਦੇਖਣੀ ਹੈ ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਕਰਦੇ ਹਾਂ ਵੀਡੀਓ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਰਜਿਸਟੈਂਸ ਕਿਸ ਮੀਟਰ ਦੀ ਵੱਧ ਹੁੰਦੀ ਹੈ? ਹਾਂਜੀ, ਰਜਿਸਟੈਂਸ ਕਿਸ ਮੀਟਰ ਦੀ ਵੱਧ ਹੁੰਦੀ ਹੈ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਐਮੀਮੀਟਰ, ਵੋਲਟਮੀਟਰ, ਗਲਵੈਨੋਮੀਟਰ ਜਾਂ ਓਮਮੀਟਰ। ਹਾਂਜੀ, ਤਾਂ ਇਸ ਦਾ ਜੋ ਬਿਲਕੁਲ ਸਹੀ ਆਨਸਰ ਹੈ ਜੀ, ਉਹ ਹੈ ਵੋਲਟਮੀਟਰ, ਵੋਲਟਮੀਟਰ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਰਜਿਸਟੈਂਸ ਕਿਸ ਮੀਟਰ ਦੀ ਘੱਟ ਹੁੰਦੀ ਹੈ? ਰਜਿਸਟੈਂਸ ਕਿਸ ਮੀਟਰ ਦੀ ਘੱਟ ਹੁੰਦੀ ਹੈ? ਵੋਲਟਮੀਟਰ ਦੀ, ਗਲਵੈਨੋਮੀਟਰ ਦੀ, ਓਮਮੀਟਰ ਦੀ ਜਾਂ ਐਮੀਮੀਟਰ ਦੀ? ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ, ਹਾਂਜੀ, ਉਹ ਹੈ ਐਮੀਮੀਟਰ। ਰਜਿਸਟੈਂਸ ਐਮੀਮੀਟਰ ਦੀ ਘੱਟ ਹੁੰਦੀ ਹੈ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਚੰਗੇ ਚਾਲਕ ਵਿੱਚੋਂ ਕਰੰਟ, ਹਾਂਜੀ, ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਚੰਗੇ ਚਾਲਕ ਵਿੱਚੋਂ ਕਰੰਟ ਲੰਘਦੀ ਹੈ, ਮੁਸ਼ਕਲ ਨਾਲ ਲੰਘਦੀ ਹੈ, ਨਹੀਂ ਲੰਘਦੀ ਜਾਂ ਆਸਾਨੀ ਨਾਲ ਲੰਘ ਜਾਂਦੀ ਹੈ? ਇਸ ਦਾ ਜੋ ਸਹੀ ਆਨਸਰ ਹੋਏਗਾ ਜੀ, ਇਹ ਹੈ ਆਸਾਨੀ ਨਾਲ ਲੰਘ ਜਾਂਦੀ ਹੈ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਚੰਗੇ ਚਾਲਕ ਵਿੱਚ ਹੁੰਦੇ ਹਨ free electrons, fixed electrons, orbital electrons ਜਾਂ ਸਾਰੇ ਠੀਕ ਹਨ? ਤਾਂ ਇਸ ਦਾ ਜੋ ਬਿਲਕੁਲ ਸਹੀ ਆਨਸਰ ਹੈ ਜੋ ਹੈ ਫ੍ਰੀ ਇਲੈਕਟ੍ਰੋਨ। ਚੰਗੇ ਚਾਲਕ ਵਿੱਚ ਫ੍ਰੀ ਇਲੈਕਟ੍ਰੋਨ ਹੁੰਦੇ ਹਨ।
ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਚਾਲਕਾਂ ਦੀ ਵਧੀਆ ਤੋਂ ਘਟੀਆ ਵੱਲ ਤਰਤੀਬ ਕੀ ਹੈ? ਚਾਲਕਾਂ ਦੀ ਵਧੀਆ ਤੋਂ ਘਟੀਆ ਵੱਲ ਤਰਤੀਬ ਕੀ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਪਹਿਲੀ ਹੈ ਸਿਲਵਰ ਕਾਪਰ ਗੋਲਡ ਐਲੂਮੀਨੀਅਮ, ਦੂਸਰੀ ਹੈ ਸਿਲਵਰ ਗੋਲਡ ਐਲੂਮੀਨੀਅਮ ਕਾਪਰ, ਤੀਸਰੀ ਹੈ ਐਲੂਮੀਨੀਅਮ ਸਿਲਵਰ ਕਾਪਰ ਗੋਲਡ ਅਤੇ ਚੌਥੀ ਹੈ ਐਲੂਮੀਨੀਅਮ ਕਾਪਰ ਸਿਲਵਰ ਗੋਲਡ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਸਿਲਵਰ ਕਾਪਰ ਗੋਲਡ ਐਲੂਮੀਨੀਅਮ। ਠੀਕ ਹੈ ਦੋਸਤੋ, ਸਿਲਵਰ ਕਾਪਰ ਗੋਲਡ ਐਲੂਮੀਨੀਅਮ ਵੱਲ ਚਾਲਕਾਂ ਦੀ ਵਧੀਆ ਤਰਤੀਬ ਹੈ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਡਿਸਟ੍ਰੀਬਿਊਸ਼ਨ ਟਰਾਂਸਫਾਰਮਰ ਦੀਆਂ ਵਾਈਂਡਿੰਗਸ ਸਪਲਾਈ ਦੇਣ ਲਈ ਹਨ, ਕਿਸ ਤਰ੍ਹਾਂ ਦੀ ਸਪਲਾਈ ਦੇਣ ਲਈ ਹਨ? ਵਾਈਂਡਿੰਗ ਕਿਸ ਤਰ੍ਹਾਂ ਕੀਤੀ ਹੁੰਦੀ ਹੈ ਜੀ? ਆਪਸ਼ਨ ਤੁਹਾਡੇ ਸਾਹਮਣੇ ਹੈ ਜੀ, ਸਟਾਰ ਸਟਾਰ, ਡੈਲਟਾ ਡੈਲਟਾ ਜਾਂ ਸਟਾਰ ਟੂ ਡੈਲਟਾ ਜਾਂ ਡੈਲਟਾ ਟੂ ਸਟਾਰ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਡੈਲਟਾ ਡੈਲਟਾ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਥ੍ਰੀ ਫੇਜ਼ ਇੰਡਕਸ਼ਨ ਮੋਟਰਾਂ ਵਿੱਚ ਇੱਕ ਸਪਲਿੰਗ ਰਿੰਗ ਹੁੰਦੀ ਹੈ, ਦੋ ਸਲਿੱਪ ਰਿੰਗ, ਤਿੰਨ ਜਾਂ ਕੋਈ ਨਹੀਂ। ਕਿੰਨੀਆਂ ਸਪਲਿੰਗ ਰਿੰਗ ਹੁੰਦੀਆਂ ਹਨ ਇੱਕ ਤਿੰਨ ਫੇਜ਼ ਇੰਡਕਸ਼ਨ ਮੋਟਰ ਦੇ ਵਿੱਚ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਤਾਂ ਇਸ ਦਾ ਜੋ ਸਹੀ ਆਨਸਰ ਹੋ ਜਾਏਗਾ ਉਹ ਹੈ ਤਿੰਨ ਸਲਿੱਪ ਰਿੰਗ। ਰਾਈਟ ਦੋਸਤੋ, ਅੱਗੇ ਆਪਾਂ ਗੱਲ ਕਰਦੇ ਹਾਂ ਨੈਕਸਟ ਕੁਐਸਚਨ ਦੀ। ਦੋ ਸੌ ਵੋਲਟ ਦਸ ਓਮ ਰਜਿਸਟਰ ਦੀ ਪਾਵਰ ਕੀ ਹੈ? ਦੋ ਸੌ ਵੋਲਟ ਦਸ ਓਮ ਰਜਿਸਟਰਸ ਦੀ ਪਾਵਰ ਕੀ ਹੈ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਦੋ ਕਿਲੋਵਾਟ, ਦੂਸਰੀ ਹੈ ਚਾਰ ਕਿਲੋਵਾਟ, ਤੀਸਰੀ ਹੈ ਦਸ ਕਿਲੋਵਾਟ ਅਤੇ ਚੌਥੀ ਹੈ ਵੀਹ ਕਿਲੋਵਾਟ। ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਚਾਰ ਕਿਲੋਵਾਟ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਕੰਡਕਟਰ ਦੀ ਰੈਜ਼ਿਸਟੈਂਸ ਕਿਸ ਤੇ ਨਿਰਭਰ ਕਰਦੀ ਹੈ? ਆਪਸ਼ਨ ਪਹਿਲੀ ਹੈ ਵਿਆਸ, ਦੂਸਰੀ ਹੈ ਲੰਬਾਈ, ਤੀਸਰੀ ਹੈ ਵਿਆਸ ਲੰਬਾਈ ਦੋਵੇਂ, ਜਾਂ ਚੌਥੀ ਕੋਈ ਨਹੀਂ। ਤਾਂ ਇਸ ਦਾ ਜੋ ਬਿਲਕੁਲ ਸਹੀ ਆਨਸਰ ਹੈ ਜੋ ਹੈ ਵਿਆਸ ਲੰਬਾਈ ਦੋਵੇਂ।
ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਰਜਿਸਟੈਂਸ ਚੈੱਕ ਕਰਨ ਲਈ ਕਿਸ ਦੀ ਵਰਤੋਂ ਕਰਾਂਗੇ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ। ਹਾਂਜੀ, ਰਜਿਸਟੈਂਸ ਚੈੱਕ ਕਰਨ ਲਈ ਕਿਸ ਦੀ ਵਰਤੋਂ ਕਰਾਂਗੇ? ਪਹਿਲੀ ਆਪਸ਼ਨ ਹੈ ਵਾਟ ਮੀਟਰ, ਦੂਸਰੀ ਦੋ ਵੋਲਟ ਮੀਟਰ, ਤੀਸਰੀ ਹੈ ਤਿੰਨ ਮਲਟੀਮੀਟਰ, ਚੌਥੀ ਹੈ ਚਾਰ ਐਮਮੀਟਰ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਮਲਟੀਮੀਟਰ। ਠੀਕ ਹੈ ਦੋਸਤੋ, ਮਲਟੀਮੀਟਰ। ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਲਾਈਨ ਵੋਲਟੇਜ ਚਾਰ ਸੌ ਪੰਦਰਾਂ ਹੋਵੇ ਤਾਂ ਫੇਜ਼ ਵੋਲਟੇਜ ਕੀ ਹੋਵੇਗੀ? ਜੇ ਲਾਈਨ ਵੋਲਟੇਜ ਚਾਰ ਸੌ ਪੰਦਰਾਂ ਹੋਵੇ ਤਾਂ ਫੇਜ਼ ਵੋਲਟੇਜ ਹੋਵੇਗੀ ਦੋ ਸੌ ਵੀਹ, ਦੋ ਸੌ ਤੀਹ, ਦੋ ਸੌ ਚਾਲੀ ਜਾਂ ਚੌਥੀ ਦੋ ਸੌ ਪੰਜਾਹ। ਤਾਂ ਇਸ ਦਾ ਜੋ ਰਾਈਟ ਆਨਸਰ ਦੱਸਣਾ ਹੈ ਉਹ ਹੈ ਦੋ ਸੌ ਚਾਲੀ। ਠੀਕ ਹੈ ਦੋਸਤੋ, ਅੱਗੇ ਆਪਾਂ ਗੱਲ ਕਰਦੇ ਹਾਂ ਨੈਕਸਟ ਕੁਐਸਚਨ ਦੀ। ਤਿੰਨ ਕਿਲੋਵਾਟ ਹੀਟਰ ਨਾਲ ਫਿਊਜ਼ ਹੋਵੇਗਾ, ਤਿੰਨ ਕਿਲੋਵਾਟ ਹੀਟਰ ਨਾਲ ਫਿਊਜ਼ ਹੋਵੇਗਾ ਐਂਪੀਅਰਸ ਵਿੱਚ। ਹਾਂਜੀ, ਤਾਂ ਆਪਸ਼ਨ ਤੁਹਾਡੇ ਸਾਹਮਣੇ ਪੰਜ, ਦਸ, ਪੰਦਰਾਂ ਜਾਂ ਵੀਹ, ਕਿੰਨੇ ਐਂਪੀਅਰ ਵਿੱਚ ਹੋਵੇਗਾ? ਤਾਂ ਇਸ ਦਾ ਸਹੀ ਆਨਸਰ ਹੈ ਜੀ ਪੰਦਰਾਂ ਐਂਪੀਅਰ ਵਿੱਚ ਹੋਵੇਗਾ। ਠੀਕ ਹੈ ਦੋਸਤੋ, ਅੱਗੇ ਗੱਲ ਕਰੀਏ ਨੈਕਸਟ ਕੁਐਸਚਨ ਦੀ। ਓਮ ਕਿਸ ਦਾ ਯੂਨਿਟ ਹੈ ਨਹੀਂ ਹੈ? ਓਮ ਕਿਸ ਦਾ ਯੂਨਿਟ ਨਹੀਂ ਹੈ? ਤਾਂ ਆਪਸ਼ਨ ਤੁਹਾਡੇ ਸਾਹਮਣੇ ਹੈ ਜੀ, ਪਹਿਲੀ ਹੈ ਰੈਜ਼ਿਸਟੈਂਸ, ਦੂਸਰੀ ਹੈ ਰਿਐਕਟੈਂਸ, ਤੀਸਰੀ ਹੈ ਇੰਪੀਡੈਂਸ, ਚੌਥੀ ਹੈ ਇੰਡਕਟੈਂਸ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਜੋ ਹੈ ਇੰਡਕਟੈਂਸ, ਇੰਡਕਟੈਂਸ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਟਰਾਂਸਫਾਰਮਰ ਦੀ ਪ੍ਰਾਇਮਰੀ ਜਾਂ ਸੈਕੰਡਰੀ ਰੇਸ਼ੋ ਹੈ ਗਿਆਰਾਂ ਅਨੁਪਾਤ ਇੱਕ, ਪ੍ਰਾਇਮਰੀ ਵੋਲਟ ਗਿਆਰਾਂ ਹਜ਼ਾਰ ਹੋਣ ਤਾਂ ਸੈਕੰਡਰੀ ਵੋਲਟ ਕੀ ਹੋਵੇਗੀ? ਆਪਸ਼ਨ ਤੁਹਾਡੇ ਸਾਹਮਣੇ ਹਨ ਜੀ, ਪਹਿਲੀ ਹੈ ਸੌ, ਗਿਆਰਾਂ ਸੌ, ਹਜ਼ਾਰ ਜਾਂ ਗਿਆਰਾਂ ਹਜ਼ਾਰ। ਤਾਂ ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਹਜ਼ਾਰ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ, ਤਾਂਬੇ ਦੀ ਤਾਰ ਦੀ ਰੈਜ਼ਿਸਟੈਂਸ ਵੱਧ ਜਾਵੇਗੀ ਜੇਕਰ ਤਾਪਮਾਨ ਘਟ ਜਾਵੇ, ਤਾਪਮਾਨ ਵੱਧ ਜਾਵੇ, ਨਮੀ ਵੱਧ ਜਾਵੇ ਜਾਂ ਨਮੀ ਘਟ ਜਾਵੇ। ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਹਾਂਜੀ ਉਹ ਹੈ ਨਮੀ ਵੱਧ ਜਾਵੇ।
ਨਮੀ ਵੱਧ ਜਾਵੇ ਤਾਂ ਤਾਂਬੇ ਦੀ ਤਾਰ ਦੇ ਰੈਜ਼ਿਸਟੈਂਸ ਵੱਧ ਜਾਵੇਗੀ ਜੇਕਰ ਨਮੀ ਵੱਧ ਜਾਵੇ ਤਾਂ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਪੰਜਾਬ ਰਾਜ ਬਿਜਲੀ ਬੋਰਡ ਦਾ ਮੁੱਖ ਦਫ਼ਤਰ ਕਿੱਥੇ ਹੈ? ਪਟਿਆਲਾ, ਚੰਡੀਗੜ੍ਹ, ਦਿੱਲੀ ਜਾਂ ਬੰਬਈ? ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਪਟਿਆਲਾ, ਪਟਿਆਲਾ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਫਲੈਰੋਸੈਂਟ ਟਿਊਬ ਦੇ ਸਿਰੇ ਜਗਦੇ ਰਹਿੰਦੇ ਹਨ, ਜੇਕਰ ਟਿਊਬ ਨਹੀਂ ਜਗਦੀ ਤਾਂ ਖਰਾਬੀ ਕਿਸ ਵਿੱਚ ਹੋ ਸਕਦੀ ਹੈ? ਰਾਡ ਵਿੱਚ ਹੋ ਸਕਦੀ ਹੈ, ਚੋਕ ਵਿੱਚ, ਕੰਪੈਸਟਰ ਵਿੱਚ ਜਾਂ ਸਟਾਰਟਰ ਵਿੱਚ? ਹਾਂਜੀ, ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਸਟਾਰਟਰ ਵਿੱਚ। ਠੀਕ ਹੈ ਦੋਸਤੋ, ਸਟਾਰਟਰ ਵਿੱਚ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ। ਸਭ ਤੋਂ ਵੱਧ ਨਿਪੁੰਨਤਾ ਕਿਸ ਮਸ਼ੀਨ ਦੀ ਹੈ? ਸਭ ਤੋਂ ਵੱਧ ਨਿਪੁੰਨਤਾ ਕਿਸ ਮਸ਼ੀਨ ਦੀ ਹੈ? ਤਾਂ ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਏਸੀ ਮੀਟਰ, ਦੂਸਰੀ ਹੈ ਡੀਸੀ ਮੋਟਰ, ਤੀਸਰੀ ਹੈ ਟਰਾਂਸਫਾਰਮਰ ਜਾਂ ਚੌਥੀ ਅਲਟਰਨੇਟਰ। ਇਸ ਦਾ ਜੋ ਸਹੀ ਆਨਸਰ ਹੈ ਜੀ ਉਹ ਹੈ ਟਰਾਂਸਫਾਰਮਰ ਸਭ ਤੋਂ ਵੱਧ ਨਿਪੁੰਨਤਾ ਦੀ ਮਸ਼ੀਨ ਹੈ। ਰਾਈਟ ਦੋਸਤੋ, ਗੱਲ ਕਰੀਏ ਜੀ ਨੈਕਸਟ ਕੁਐਸਚਨ ਦੀ। ਇੱਕ ਹਾਰਸ ਪਾਵਰ ਬਰਾਬਰ ਹੈ, ਇੱਕ ਹਾਊਸ ਪਾਵਰ ਕਿਸ ਦੇ ਬਰਾਬਰ ਹੈ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਹਨ ਜੀ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਜ਼ੀਰੋ ਪੁਆਇੰਟ ਸੱਤ ਸੌ ਛਿਆਲੀ ਕਿਲੋਵਾਟ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ। ਮਲਟੀਮੀਟਰ ਵਿੱਚੋਂ ਸੈੱਲ ਕੱਢ ਦਿੱਤਾ ਜਾਵੇ ਤਾਂ ਕੀ ਨਹੀਂ ਚੈੱਕ ਕਰੇਗਾ? ਮਲਟੀਮੀਟਰ ਵਿੱਚੋਂ ਸੈੱਲ ਕੱਢ ਦਿੱਤਾ ਜਾਵੇ ਤਾਂ ਕੀ ਨਹੀਂ ਚੈੱਕ ਕਰੇਗਾ? ਆਪਸ਼ਨ ਤੁਹਾਡੇ ਬਿਲਕੁਲ ਸਾਹਮਣੇ ਹਨ ਜੀ। ਪਹਿਲੀ ਹੈ ਵੋਲਟੇਜ, ਦੂਸਰੀ ਕਰੰਟ, ਤੀਸਰੀ ਹੈ ਰੈਜ਼ਿਸਟੈਂਸ ਅਤੇ ਚੌਥੀ ਹੈ ਸਭ ਕੁਝ। ਤਾਂ ਇਸ ਦਾ ਜੋ ਸਹੀ ਆਨਸਰ ਹੈ ਉਹ ਹੈ ਰੈਜ਼ਿਸਟੈਂਸ ਨਹੀਂ ਚੈੱਕ ਕਰੇਗਾ, ਰੈਜ਼ਿਸਟੈਂਸ। ਰਾਈਟ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੁਸੀਂ, ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਸੋ ਮਿਲਦਾ ਨੈਕਸਟ ਵੀਡੀਓ 'ਚ। Thank you very much.